ਲਓ ਜੀ, ਇੱਕ ਹੋਰ ਨਵੇਂ ਵਲੌਗ ਦੇ ਨਾਲ ਮੈਂ ਹੋ ਗਿਆ ਤੁਹਾਡੇ ਰੂਬਰੂ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ diwali। ਤੇ ਅੱਜ ਆ diwali ਦਾ ਤਿਉਹਾਰ, ਤੇ ਮੈਂ ਚੱਲਾ ਸੀਗਾ ਰਿਹਾਣਾ ਜੱਟਾਂ, ਰੋਟੀ ਛਕ ਲਈ ਆ ਤੇ ਮੰਮੀ ਕਹਿੰਦੀ ਸਮਾਨ ਲੈ ਕੇ ਆਉਣਾ ਆ diwali ਲਈ ਥੋੜਾ ਜਿਹਾ, ਤੇ ਇਸ ਕਰਕੇ ਮੈਂ ਚੱਲਾਂ ਸੀਗਾ। ਤੇ ਹੁਣ ਹੁਣ ਮੈਂ ਤੁਰ ਪਿਆ ਆ ਘਰੋਂ ਤੇ ਬੱਸ ਸਟੈਂਡ ਤੇ ਜਾ ਕੇ ਬੱਸ ਦੀ ਉਡੀਕ ਕਰਨੀ ਆ। ਬੱਸ ਆ ਗਈ ਤਾਂ ਤੁਹਾਨੂੰ ਮੈਂ ਬੱਸ 'ਚ ਬਹਿ ਕੇ ਮਿਲਦਾ। ਗਾਇਸ ਯਾਰ ਬੱਸ ਮਿਸ ਹੋ ਗਈ, ਅੱਧਾ ਘੰਟਾ ਹੋ ਗਿਆ ਮੈਨੂੰ ਇੱਥੇ ਖੜੇ ਨੂੰ ਬੱਸ ਸਟੈਂਡ ਤੇ, ਕੋਈ ਬੱਸ ਨਹੀਂ ਆਈ। ਇੱਕ ਮੈਨੂੰ ਮਿੱਤਰ ਮਿਲ ਗਿਆ ਮੇਰਾ, ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ, ਨਾਲ ਹੀ ਬੱਸ ਆ ਗਈ। ਬੱਸ ਵੱਲ ਧਿਆਨ ਹੀ ਨਹੀਂ ਗਿਆ, ਦੌੜਿਆ ਹੀ ਬੱਸ ਦੇ ਮਗਰ, ਪਰ ਛੁੱਟ ਗਈ ਬੱਸ। ਲੱਗਦਾ ਮੈਨੂੰ ਹੁਣ ਲੈਫਟ ਲੈ ਕੇ ਜਾਣਾ ਪੈਣਾ ਰਿਹਾਣਾ ਜੱਟਾਂ ਤੱਕ। ਚਲੋ ਕੋਈ ਨਹੀਂ, ਦੇਖਦੇ ਆ, ਪਹਿਲਾਂ ਬਹਿ ਜਾਵਾਂ ਕਿਤੇ ਮੈਂ, ਸਾਹ ਚੜ ਗਿਆ ਯਾਰ। ਪੂਰਾ ਇੱਕ ਘੰਟਾ ਹੋ ਗਿਆ, ਇੱਕ ਘੰਟੇ ਦੇ ਵਿੱਚ ਬੱਸ ਇੱਕ ਹੀ ਬੱਸ ਆਈ ਆ। ਕੀ ਕਰੇ ਯਾਰ, ਕੀ ਕਰਾਂ ਮੈਂ, diwali ਵਾਲੇ ਦਿਨ ਹੀ ਇੰਨਾ ਖੱਜਲ ਖਰਾਬ। ਘੰਟਾ ਹੋ ਗਿਆ ਮੈਨੂੰ ਪੂਰਾ ਖੜੇ ਨੂੰ, ਕੋਈ ਲਿਫਟ ਵੀ ਨਹੀਂ ਦਿੰਦਾ ਪਿਆ। ਚਲੋ ਕੋਈ ਨਾ, ਕੋਸ਼ਿਸ਼ ਆਪਾਂ ਜਾਰੀ ਰੱਖਣੀ ਆ। ਲਓ ਜੀ, ਬਾਈ ਹੁਣੀ ਆਪਾਂ ਨੂੰ ਮਿਲੇ ਆ, ਜਿਹਨੇ ਲਿਫਟ ਦਿੱਤੀ ਆ। ਬਾਈ ਹਾਈ ਕਰ ਦੋ। ਮਾਲਕਪੁਰਾ ਮਾਲਕਪੁਰਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਡੇਢ ਘੰਟਾ ਹੋ ਗਿਆ ਉੱਥੇ ਖੜੇ, ਕੋਈ ਬੱਸ ਨਹੀਂ ਮਿਲੀ, ਤਾਂ ਬਾਈ ਕਹਿੰਦਾ ਆ ਜਾ, ਤੇ ਤੁਹਾਨੂੰ ਹਰਿਆਣਾ ਜੱਟਾਂ ਜਾ ਕੇ ਮਿਲਦੇ ਆ। ਲਓ ਜੀ, ਹਰਿਆਣਾ ਜੱਟਾਂ ਮੈਂ ਆ ਗਿਆ ਆ ਤੇ ਤੁਹਾਨੂੰ ਇੱਥੇ ਦਾ ਵਿਊ ਦਿਖਾਉਣਾ ਆ ਕਿੰਨਾ ਘੈਂਟ। ਲਓ ਜੀ, ਆਪਾਂ ਨੂੰ ਭਰਾ ਮਿਲ ਗਿਆ ਆਪਣਾ ਹਰਿਆਣਾ ਜੱਟਾਂ, ਇਹ ਵੀਰ ਦਾ ਪਿੰਡ ਆ। ਤੇ ਉਹ ਇੱਕ ਹੋਰ ਓਏ
ਜੱਸੀ ਆ ਜਾ ਓਏ ਜੱਸੀ,
ਦਫਾ ਹੋ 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 ਸੁਣਾ, ਇਹ ਵਿੱਚੇ ਪਾਉਣਾ ਵੀਰੇ।
ਇਹ ਵਿੱਚੇ ਹੀ ਹੋਣਾ ਦਬਾ ਤੇਰਾ।
ਹੋਰ ਤੁਸੀਂ ਆਪਣੇ ਵਿਚਾਰ ਸਾਂਝੇ ਕਰਨੇ ਹੁਣ, ਮੁਬਾਰਕਾਂ ਦੇ ਦਿਓ diwali ਸਾਰਿਆਂ ਨੂੰ।
ਬਸ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ diwali ਦੀਆਂ। ਆ ਲਾਡੀ ਭਰਾ ਨੂੰ ਸਾਡੇ ਨੂੰ ਬਹੁਤ ਬਹੁਤ, ਇਹ ਸਾਨੂੰ ਅੱਜ ਪਿੰਡ ਮਿਲਿਆ ਬਾਈ, ਬਲੌਗ ਬਣਾਉਣਾ ਹੈ, ਠੀਕ ਹੈ।
ਹਾਂ ਹੋਰ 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 ਚਲੋ ਚੰਗਾ, ਤੁਹਾਨੂੰ ਮਿਲਦਾ ਮੈਂ ਸਮਾਨ ਲੈ ਕੇ ਤੁਹਾਨੂੰ ਬਾਅਦ ਚ ਮਿਲਦਾ।
ਚੜ੍ਹਦੀ ਕਲਾ ਰੱਖੇ ਪੁੱਤ ਸਾਰਿਆਂ ਨੂੰ।
Okay bye. ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਹਰਿਆਣਾ ਜੱਟਾਂ ਤਾਂ ਮੈਂ ਆ ਗਿਆ ਆ, ਤੇ ਸ਼ੋਪਿੰਗ ਮੈਂ ਬਾਅਦ ਚੋਂ ਕਰਦਾ, ਪਹਿਲਾਂ ਮੈਂ ਕਿਹਾ ਕੁਝ ਖਾ ਪੀ ਲਈਏ। ਡੇਢ ਘੰਟਾ ਖਰਾਬ ਹੋਇਆ, ਭੁੱਖ ਲੱਗ ਗਈ ਆ।
ਲਓ ਜੀ, ਸਾਰਾ ਸਮਾਨ ਲੈ ਕੇ ਮੈਂ ਪਿੰਡ ਪਹੁੰਚ ਗਿਆ ਆ। ਉੱਥੇ ਸੀਗਾ ਰਸ਼ ਬਹੁਤ ਸੀਗਾ, ਇਸ ਕਰਕੇ ਬਲੌਗ ਬਣਿਆ ਨਹੀਂ ਤੇ ਸਮਾਨ ਲੈ ਲਿਆ ਜਿਹੜਾ ਮੈਂ ਲੈਣਾ ਸੀਗਾ। ਤੇ ਮਿੱਤਰੋ, ਟਾਈਮ ਹੋ ਗਿਆ ਆ ਤਿੰਨ ਵੱਜ ਕੇ ਬੱਤੀ ਮਿੰਟ ਹੋ ਗਏ ਆ। ਮੈਨੂੰ ਤਾਂ ਲੱਗਾ ਅੱਜ ਮੈਂ ਹਰਿਆਣਾ ਜੱਟਾਂ ਮਤੋਂ ਹਰਿਆਣਾ ਜੱਟਾਂ ਪਹੁੰਚ ਨਹੀਂ ਹੋਣਾ, ਪਰ ਫੇਰ ਵੀ ਦੋ ਕੁ ਰੱਬ ਦੇ ਬੰਦੇ ਆਏ ਜਿਨ੍ਹਾਂ ਕਰਕੇ ਮੈਂ ਹਰਿਆਣਾ ਜੱਟਾਂ ਮੈਨੂੰ ਉਹਨਾਂ ਨੇ ਛੱਡ ਦਿੱਤਾ। ਤੇ ਉਹ ਕਹਿੰਦੇ ਨਹੀਂ ਹੁੰਦੇ, ਸਬਰ ਕਾ ਫਲ ਮੀਠਾ ਹੋਤਾ ਹੈ, ਉਹੀ ਗੱਲ ਹੋ ਗਈ ਅੱਜ। ਮੈਂ ਕਿਹਾ ਲੈ ਬਈ, ਹੁਣ ਨਹੀਂ ਜਾ ਹੋਣਾ। ਜੇ ਮੈਂ ਘਰ ਨੂੰ ਮੁੜ ਜਾਂਦਾ ਸ਼ਾਇਦ ਅੱਜ ਹਰਿਆਣਾ ਜੱਟਾਂ ਨਾ ਜਾ ਹੁੰਦਾ, ਪਰ ਨਹੀਂ, ਰੱਬ ਨੇ ਕੋਈ ਨਾ ਕੋਈ ਰਸਤਾ ਦਿਖਾਈ ਦਿੱਤਾ। ਗਾਇਜ਼, ਆ ਆ ਮੇਰਾ ਘਰ ਤੇ ਦੇਖ ਸਕਦੇ ਹੋ ਬਾਹਰੋਂ ਕੁਝ ਏਦਾਂ ਦਿਸਦਾ ਤੇ ਆ ਮੇਰਾ ਘਰ ਆ ਤੇ ਨਾਲ ਹੀ ਮੰਦਿਰ ਆ। ਤੇ ਹੁਣ ਤੁਹਾਨੂੰ ਮੈਂ ਆਪਣੀ ਮੰਮੀ ਨਾਲ ਮਿਲਾਉਣਾ ਆ। ਮੰਮੀ, ਏ ਮੰਮੀ, ਤੇ ਆ ਮੇਰੀ ਕਿਊਟ ਜੀ ਮੰਮੀ, ਮੇਰੀ ਕਿਊਟ ਜੀ ਮੰਮੀ ਆ। ਮੰਮੀ, ਇੱਧਰ ਦੇਖ, ਹਾਈ ਕਰ ਦੇ ਇੱਦਾਂ। ਇਹ ਉੱਥੇ ਹੀ ਡਿੱਗ ਪਿਆ ਆ ਆ ਬੰਦਾ।
ਮੂਹਰੇ ਚੱਕਦਾ ਸੀ
ਮੋਰੇ ਮੋਰੇ ਚੱਕਣ ਲੱਗਾ, ਚੱਕਾ ਖੁੱਲ ਕੇ ਇੱਥੇ, ਚੱਕਾ ਖੁੱਲ ਕੇ ਇੱਥੇ ਆ ਗਿਆ, ਇਹ ਬੰਦਾ ਉੱਥੇ ਡਿੱਗ ਪਿਆ।
ਨਿਕਲ ਗਿਆ ਕਰੰਟ ਦਿਖਾ ਹੁਣ।
ਦੱਸ ਅੱਧਾ ਹੀ ਹੋਈ ਆ।
ਆਹੋ, ਏਦਾਂ ਹੀ ਹੋਈ ਆ। ਚੱਲ ਲਾੜੀ।
live ਦੁਰਘਟਨਾ ਹੋਈ ਆ live. ਕਿੰਨਾ ਟਾਈਮ ਹੋ ਗਿਆ? ਸਾਢੇ ਸੱਤ ਵਜੇ ਦੁਰਘਟਨਾ ਹੋਈ ਆ।
ਸੱਤ ਉੱਨੀ ਤੇ ਹੁਣੇ ਹੋਈ ਦੱਸ।
ਸੱਤ ਉੱਨੀ ਦੇ।
ਵੀਡੀਓ ਦਾ ਬਣਾ ਉੱਤੇ ਦਿਖਾ। ਭਾਜੀ, ਇਹ ਬੰਦਾ ਸੀ ਮੂਹਰੇ ਚੱਕਦਾ ਸੀ, ਮੂਹਰਲਾ ਟਾਇਰ ਨਿਕਲ ਕੇ ਸਿੱਧੀ ਨਾਲੀ ਚ ਆ ਉੱਤੇ ਡਿੱਗ ਗਿਆ। ਆਹ ਦੇਖੋ, ਚੱਕਾ ਨਿਕਲਿਆ ਪਿਆ ਚੱਕਾ ਦਾ।
ਤੇ ਲਓ ਜੀ, ਅੱਜ ਦਾ ਵਲੌਗ ਇੰਨਾ ਕੁ ਹੀ ਤੇ ਬਾਕੀ ਤੁਹਾਨੂੰ ਨੈਕਸਟ ਵਲੌਗ ਵਿੱਚ ਮਿਲਦੇ ਆ। ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਨਾਈਟ।